ਜਿਹੜੀਆਂ ਸਰਕਾਰਾਂ ਚੱਲਦੀਆਂ ਉਹ ਨਸ਼ੇ ਨਾਲ ਹੀ ਚੱਲਦੀਆਂ। ਤੁਸੀਂ ਯੂਪੀ ਜਾਓ, ਬਿਹਾਰ ਜਾਓ, ਰਾਜਸਥਾਨ ਜਾਓ, ਉੱਥੇ ਨਸ਼ਾ ਬੰਦ ਹੈ। ਨਾਲੇ ਸਾਡੇ ਪੰਜਾਬ ਨਾਲੋਂ ਸਟੇਟਾਂ ਵੱਡੀਆਂ ਸਟੇਟਾਂ ਉਹ। ਜੇ ਅਸੀਂ ਗੱਲ ਕਰੀਏ ਨਾ ਵੀ ਬਿਹਾਰ ਦੀ ਗੱਲ ਕਰੀਏ, ਯੂਪੀ ਕਿੱਡੀ ਸਟੇਟ ਆ, ਪੰਜਾਬ ਤਾਂ ਬਹੁਤ ਛੋਟੀ ਜਿਹੀ ਸਟੇਟ ਆ।
ਪਹਿਲਾਂ ਤੁਹਾਡੀ ਸਟੇਟ ਛੋਟੀ ਕੀਤੀ ਗਈ, ਹੁਣ ਤੁਹਾਨੂੰ ਨਸ਼ਾ ਦਿੱਤਾ ਗਿਆ। ਕਦੇ ਕਾਸੇ ਦੀਆਂ ਮਾਰਾਂ, ਕਦੇ ਕਾਸੇ ਦੀਆਂ ਮਾਰਾਂ। ਇਸੇ ਤਾਂ ਕਹਿ ਰਹੇ ਵੀ ਪੰਜਾਬ ਖਤਮ ਹੋ ਰਿਹਾ। ਸਮਝਣੀ ਪੈਣੀ ਗੱਲ। ਜਿਹੜੀ ਹੁਣ ਆ ਗਈ ਸ਼ਰਾਬ ਦੀ ਗੱਲ, ਪੰਜਾਬ ਦੇ ਲੋਕ ਖੜੇ ਇੱਥੇ ਵੀ ਸੁਣ ਲੈਣ, ਜਿਹੜਾ ਵੀ ਕੋਈ ਸ਼ਰਾਬ ਪੀਂਦਾ ਧਿਆਨ ਨਾਲ ਗੱਲ ਸੁਣ ਲਵੇ, ਉਂਝ ਵੀ ਸੁਣ ਲਵੇ, ਕੋਈ ਗੱਲ ਮਾੜੀ ਨਹੀਂ। ਜਿਹੜੀ ਇੱਕ ਸ਼ਰਾਬ ਦੀ ਬੋਤਲ ਆ, ਉਹਦੇ ਤੇ ਰੇਟ ਪਾਇਆ ਹੋਇਆ ਇੱਕ ਸੌ ਸਤਵੰਜਾ ਰੁਪਏ, ਚਾਹੇ ਉਹ ਮਿਨੀਮਮ ਇਹਨਾਂ ਨੇ ਕਿਹਾ ਪ੍ਰਾਈਜ਼, ਉਹ ਇੱਕ ਸੌ ਸਤਵੰਜਾ ਰੁਪਏ ਪਾਏ ਆ। ਇਹ ਕਹਿੰਦੇ ਉਹ ਤੋਂ ਘੱਟ ਨਹੀਂ ਵੇਚ ਸਕਦੇ, ਤਾਂ ਉਹਨੇ ਇੱਕ ਸੌ ਸਤਵੰਜਾ ਦੀ ਵੇਚੋ, ਪਰ ਉਹੀ ਬੋਤਲ ਢਾਈ ਸੌ ਰੁਪਏ ਦੀ ਵਿਕ ਰਹੀ ਆ। ਉਹ ਜਿਹੜਾ ਪੌਗਾ ਹੁੰਦਾ ਉਹਦੇ ਤੇ ਰੇਟ ਲਿਖਿਆ ਅਠਤਾਲੀ ਰੁਪਏ ਤੇ ਉਹ ਸੱਤਰ ਰੁਪਈਆਂ ਦਾ ਵਿਕ ਰਿਹਾ। ਅਧੀਏ ਤੇ ਲਿਖਿਆ ਅਠੱਤਰ ਰੁਪਏ, ਉਹ ਇੱਕ ਸੌ ਵੀਹਾਂ ਦਾ ਵਿਕ ਰਿਹਾ। ਲੋਕ ਕਹਿੰਦੇ ਸ਼ਰਾਬ ਸਸਤੀ ਹੋ ਗਈ। ਮੈਂ ਕਿਹਾ ਸ਼ਰਾਬ ਸਸਤੀ ਨਹੀਂ ਹੋਈ, ਤੁਹਾਡੀ ਲੁੱਟ ਹੋ ਰਹੀ ਆ। ਇੱਕ ਦਿਨ ਦੇ ਵਿੱਚ ਸੌ ਕਰੋੜ ਦੀ ਲੁੱਟ ਹੋ ਰਹੀ ਸ਼ਰਾਬ ਦੇ ਵਿੱਚੋਂ। ਜੇਕਰ ਇੱਕ ਕਰੋੜ ਬੰਦਾ ਸ਼ਰਾਬ ਪੀਵੇ ਤਾਂ ਉਹ ਸੌ ਰੁਪਏ ਦੀ ਇੱਕ ਬੰਦੇ ਨਾਲ ਲੁੱਟ ਆ ਨਾ। ਦਸਾਂ ਦਿਨਾਂ ਦਾ ਹੋ ਗਿਆ ਹਜ਼ਾਰ ਕਰੋੜ ਤੇ ਮਹੀਨੇ ਦਾ ਹੋ ਗਿਆ ਤਿੰਨ ਹਜ਼ਾਰ ਕਰੋੜ, ਦਸਾਂ ਮਹੀਨਿਆਂ ਦਾ ਹੋ ਗਿਆ ਤੀਹ ਹਜ਼ਾਰ ਕਰੋੜ ਤੇ ਸਾਲ ਦਾ ਬਣਿਆ ਛੱਤੀ ਹਜ਼ਾਰ ਕਰੋੜ ਰੁਪਈਆ, ਜਿਹੜਾ ਅਨਲੀਗਲ ਤੌਰ ਤੇ ਸ਼ਰਾਬ ਦੇ ਵਿੱਚੋਂ ਕਮਾਇਆ ਜਾ ਰਿਹਾ। ਬਾਕੀ ਤਾਂ ਜੇ ਹੱਕ ਦੀ ਗੱਲ ਕਰੀਏ ਤਾਂ ਗੱਲ ਕਿੱਥੇ ਗਈ? ਇਹ ਇਹਨਾਂ ਨੂੰ ਕੀ ਲੋੜ ਆ ਨਸ਼ੇ ਦੀ? ਪਿਆਰੇ ਸੱਜਣ, ਇਹ ਕਹਿੰਦੇ ਆ ਵੀ ਲਾਟਾਂ ਜਗਦੀਆਂ ਰਹਿਣ ਤਾਂ ਚੰਗੀਆਂ ਸ਼ਮਸ਼ਾਨ ਘਾਟਾਂ ਦੀਆਂ, ਚਿਰਾਗ ਬੁਝਦੇ ਆ ਤਾਂ ਅਸੀਂ ਕੀ ਲੈਣਾ? ਕਿਉਂਕਿ ਇਹਨਾਂ ਦੇ ਚਿਰਾਗ ਚੱਲਦੇ ਆ, ਇਹਨਾਂ ਦੇ ਚਿਰਾਗਾਂ 'ਚ ਤੇਲ ਆ, ਤੁਹਾਡੇ ਚਿਰਾਗਾਂ 'ਚ ਤੇਲ ਹੈ ਨਹੀਂ। ਤੁਹਾਡੇ ਉਹ ਇਹਨਾਂ ਜਿਹੜਾ ਚਿਰਾਗਾਂ 'ਚ ਤੇਲ ਆ, ਉਹ ਚੰਗੀ ਸਿੱਖਿਆ ਪਾਈ ਆ। ਸਾਡੇ ਚਿਰਾਗਾਂ ਦੇ ਵਿੱਚ ਇਹਨਾਂ ਨੇ ਸਕੂਲਾਂ 'ਚ ਪਾਤੇ, ਸਰਕਾਰੀ ਸਕੂਲਾਂ ਦੇ ਵਿੱਚ ਬਿਲਡਿੰਗਾਂ ਬਣਾਤੀਆਂ, ਪਰ ਉਹਦੇ ਵਿੱਚ ਟੀਚਰ ਹੈ ਨਹੀਂ। ਸਾਡੇ ਤਿਲਾਂ 'ਚ ਤੇਲ ਹੈ ਨਹੀਂ, ਅਸੀਂ ਤਿਲ ਤਿਲ ਤਬਾਹ ਹੋ ਚੁੱਕੇ ਹਾਂ।
ਇੱਕ ਗੱਲ ਹੋਰ ਹੈ, ਆਮ ਤੌਰ ਤੇ ਆਪਾਂ ਕਿਸੇ ਚੀਜ਼ ਲੈਣ ਜਾਂਦੇ ਹਾਂ ਦੁਕਾਨ ਤੇ, ਕਰਿਆਨਾ, ਮਨਿਆਰੀ ਜਾਂ ਕਿਸੇ ਵੀ ਦੁਕਾਨ ਤੇ ਲੈਣ ਜਾਂਦੇ ਹਾਂ, ਉਹਦੇ ਉੱਤੇ ਪ੍ਰਿੰਟ ਰੇਟ ਲਿਖਿਆ ਹੁੰਦਾ। ਜੇਕਰ ਪ੍ਰਿੰਟ ਰੇਟ ਤੋਂ ਸਾਨੂੰ ਦੁਕਾਨਦਾਰ ਰੇਟ ਵੱਧ ਲਾ ਦਿੰਦਾ ਤੇ ਸਾਡੇ ਲੋਕ ਹੰਗਾਮਾ ਮਚਾ ਦਿੰਦੇ ਆ, ਚਾਹੇ ਉਹ ਕੋਈ ਜਥੇਬੰਦੀਆਂ ਕਿਉਂ ਨਾ ਹੋਣ, ਚਾਹੇ ਉਹ ਸਮਾਜ ਸੇਵੀ ਲੋਕ ਕਿਉਂ ਨਾ ਹੋਣ, ਚਾਹੇ ਉਹ ਆਮ ਪਿੰਡ ਵਾਲੇ ਲੋਕ ਕਿਉਂ ਨਾ ਹੋਣ, ਕਿ ਜਦੋਂ ਹੁਣ ਪ੍ਰਿੰਟ ਰੇਟ ਘੱਟ ਲਿਖਿਆ ਦਾਰੂ ਤੇ ਤੇ ਵੇਚ ਰਹੀ ਹੈ ਸਰਕਾਰ, ਸਾਡੇ ਲੋਕ ਕੁੰਭਕਰਨ ਦੀ ਨੀਂਦ ਕਿੱਥੇ ਸੁੱਤੇ ਪਏ ਆ?
ਜੀ।
ਕਿਉਂ ਨਹੀਂ ਬੋਲਦੇ? ਕੀ ਇਹਨੇ ਪੱਟੀ ਬੰਨ੍ਹੀ ਹੈ? ਕੀ ਮਜਬੂਰੀ ਇਹਨਾਂ ਦੀ?
ਬਈ ਉਹ ਪਤਾ ਹੀ ਨਹੀਂ ਉਹਨਾਂ ਨੂੰ। ਉਹ ਤਾਂ ਮੈਂ ਤਾਂ ਤੁਹਾਨੂੰ ਅੱਜ ਗੱਲ ਦੱਸੀ ਆ, ਇਹ ਤਾਂ ਮੀਡੀਆ ਦਾ ਵੀ ਕੰਮ ਬਣਦਾ ਨਾ।
ਅਸੀਂ ਤਾਂ ਉਹੀ ਗੱਲ ਕਹਿ ਰਹੇ ਨਾ, ਜੇ ਇੱਕ ਨਿੱਕਾ ਦੁਕਾਨਦਾਰ ਤੁਹਾਨੂੰ ਪੰਜਾਹ ਰੁਪਈਆਂ ਦੀ ਚੀਜ਼ ਦੇ ਦੇ, ਠੀਕ ਹੈ, ਸੋਥੋਂ ਜਾਣੀ ਕਿ ਉਹ ਬਵੰਜਾ ਰੁਪਏ ਲੈ ਲੇ, ਤੁਸੀਂ ਕਹੋਗੇ ਲਿਖਿਆ ਬਵੰਜਾ, ਤੂੰ ਉਹਨੂੰ ਲਿਖਿਆ ਪੰਜਾਹ ਤੇ ਬਵੰਜਾ ਸਾਤੋਂ ਕਾਹਦੇ ਲੈਣੇ ਆ, ਦੋ ਰੁਪਏ ਵੱਧ ਲਏ ਆ।
ਹਾਂਜੀ। ਜੀ ਜੀ
ਤੇ ਦਾਰੂ ਦੀ ਬੋਤਲ ਦੇ ਦਾ ਇਹ ਦੋ ਦੋ ਸੌ ਰੁਪਏ ਵੱਧ ਲੈ ਰਿਹਾ। ਕਿਉਂ ਸੁੱਤੇ ਪਏ ਸਾਡੇ ਲੋਕ, ਕਿਉਂ ਨਹੀਂ ਬੋਲਦੇ?
ਵੇਖੋ ਪਿਆਰੇ ਸੱਜਣ ਜੀ, ਮੈਂ ਤੁਹਾਨੂੰ ਉਹਦਾ ਪਹਿਲੇ ਜਵਾਬ ਦਿੱਤਾ, ਇਹ ਤਾਂ ਲੋਕ ਵੇਖਣ। ਰਹੀ ਗੱਲ ਜੇ ਸ਼ਰਾਬੀ ਕ੍ਰਾਂਤੀ ਲਿਆਉਣਗੇ, ਜੇ ਇਹ ਕੰਮ ਚੱਲ ਪਿਆ ਤਾਂ। ਹੁਣ ਕਈ ਲੋਕ ਮੈਨੂੰ ਕਹਿਣਗੇ ਕੀ ਖਾ ਕੇ ਬੋਲਦਾ। ਮੈਂ ਕਿਹਾ ਜੇ ਨਸ਼ਾ ਖਾ ਕੇ ਬੋਲਿਆ ਜਾਂਦਾ ਹੁੰਦਾ ਤਾਂ ਨਸ਼ੇਲੀਆਂ ਨੇ ਕ੍ਰਾਂਤੀ ਲਿਆਉਣੀ ਸੀ, ਨਸ਼ੇ ਬੰਦ ਹੋ ਜਾਣੇ ਸੀ। ਇਸ ਕਰਕੇ ਲੋਕਾਂ ਦਾ ਕੁਝ ਨਹੀਂ ਕਰ ਸਕਦੇ, ਇਹਨਾਂ ਨੇ ਆਪ ਨਹੀਂ ਕਰਨਾ ਨਾ ਲੋਕਾਂ ਨੂੰ ਕੁਝ ਕਰਨਾ। ਆਪਾਂ ਲੋਕਾਂ ਦੀ ਗੱਲ ਨਹੀਂ, ਲੋਕ ਸਮਝ ਲੈਣਾ ਇੰਨੀ ਬੜੀ ਵੱਡੀ ਗੱਲ ਹੈ।